ਦੋਸਤੋ, ਮੈਂ ਤੁਹਾਡਾ ਆਪਣਾ ਜੈਗੋਪਾਲ ਲਾਲੀ। ਜੈ ਭਾਰਤ, ਜੈ ਪੰਜਾਬ, ਜੈ ਸਵੱਛ ਭਾਰਤ ਔਰ ਜੈ ਸਵੱਛ ਪੰਜਾਬ। ਦੋਸਤੋ, ਮੈਂ ਅੱਜ ਤੁਹਾਡੇ ਚ ਲਾਈਵ ਹੋ ਕੇ ਇਹ ਤੁਹਾਨੂੰ ਦੱਸਣਾ ਚਾਹੁੰਦਾ ਕਿ ਪੰਜਾਬ ਸਰਕਾਰ ਦੀ ਕਿੰਨੀ ਕੁ ਲੋਕ ਇੱਜ਼ਤ ਕਰਦੇ ਔਰ ਕਿੰਨਾ ਕੁ ਡਰਦੇ ਪੰਜਾਬ ਸਰਕਾਰ ਤੋਂ, ਔਰ ਕਿੰਨਾ ਕੁ ਕਾਰਪੋਰੇਸ਼ਨ ਤੋਂ ਡਰਦੇ ਔਰ ਕਾਰਪੋਰੇਸ਼ਨ ਦੀ ਕਿੰਨੀ ਕੁ ਇੱਜ਼ਤ ਕਰਦੇ ਆ। ਪਿਛਲੇ ਦੋ ਮਹੀਨਿਆਂ ਤੋਂ ਕਾਰਪੋਰੇਸ਼ਨ ਇਸ ਬਿਲਡਿੰਗ ਦੇ ਉੱਤੇ ਇਹ ਜਿਹੜੇ ਝੰਡਾ, ਇਹ ਵੇਖੋ ਕਿੱਡੇ ਕਿੱਡੇ ਵੱਡੇ ਪੌਦੇ, ਸੱਪ, ਬਿੱਛੂ, ਠੂੰਹੇ। ਬਰਸਾਤ ਲੰਘ ਗਈ, ਹੁਣ ਹੁਮਸ ਨਿਕਲਣ ਡਿਆ, ਗਰਮੀ ਦਾ ਦੌਰ ਜਾਂਦਾ ਨਹੀਂ ਪਿਆ ਤੇ ਲੋਕ ਬਿਮਾਰ ਪੈ ਰਹੇ ਨੇ। ਔਰ ਇਸ ਬਿਲਡਿੰਗ ਦੇ ਬਾਹਰ, ਇਹ ਬਿਲਡਿੰਗ ਦਾ ਨਜ਼ਾਰਾ ਇਧਰੋਂ ਵੀ ਦਿਖਾਓ, ਜਿੱਧਰ ਬਣੇ ਦਾ ਗੇਟ ਪੈਂਦਾ, ਇੱਧਰ ਵੀ ਦੇਖੋ। ਔਰ ਇਸ ਬਿਲਡਿੰਗ ਦੇ ਬਾਹਰ ਡੇਢ ਮਹੀਨਾ ਪਹਿਲਾਂ, ਡੇਢ ਤੋਂ ਦੋ ਮਹੀਨੇ ਹੋ ਗਏ ਹੋਣੇ ਆ, ਇੱਕ ਨੋਟਿਸ ਚਿਪਕਾ ਕੇ ਗਏ ਸੀ ਕਾਰਪੋਰੇਸ਼ਨ ਵਾਲੇ ਕਿ ਇਹ ਜਿਹੜੀ ਗੰਦਗੀ ਆ, ਇਹਨੂੰ ਸਾਫ਼ ਸਫਾਈ ਕਰ ਲਓ, ਨਹੀਂ ਤੇ ਤੁਹਾਡੀ ਚਲਾਨ ਕੱਟਿਆ ਜਾਏਗਾ, ਤੁਹਾਡੀ ਬਿਲਡਿੰਗ ਸੀਲ ਕੀਤੀ ਜਾਏਗੀ। ਆ ਵੇਖ ਲਓ, ਨਾ ਤੇ ਗੰਦਗੀ ਸਾਫ਼ ਹੋਈ ਜੇ, ਨਾ ਇਹਦਾ ਚਲਾਨ ਕਟੀਤਾ ਜੇ, ਔਰ ਨਾ ਇਹ ਬਿਲਡਿੰਗ ਸੀਲ ਹੋਈ ਜੇ। ਉਹ ਕਿੰਨਾ ਕੁ ਕਾਰਪੋਰੇਸ਼ਨ ਨੂੰ ਸੀਰੀਅਸਲੀ ਲੈਂਦੇ ਲੋਕ, ਇਹਦਾ ਅੰਦਾਜ਼ਾ ਤੁਸੀਂ ਇਸ ਬਿਲਡਿੰਗ ਤੋਂ ਹੀ ਲਾ ਲਓ ਕਿ ਲੋਕ ਕਿੰਨੀ ਕੁ ਕਾਰਪੋਰੇਸ਼ਨ ਨੂੰ ਸੀਰੀਅਸ ਲੈਂਦੇ ਆ। ਉਹ ਪੱਲੇ ਨਹੀਂ ਧੇਲਾ ਕਰਦੀ ਮੇਲਾ ਮੇਲਾ। ਜੇ ਸਾਡੇ ਪੱਲੇ ਹੀ ਕੁਛ ਨਹੀਂਗਾ ਤੇ ਆਪਾਂ ਐਵੇਂ ਨੋਟਿਸ ਚਿਪਕਾਈ ਜਾਂਦੇ ਆ ਲੋਕਾਂ ਦੀਆਂ ਬਿਲਡਿੰਗਾਂ ਤੇ ਜਾ ਕੇ, ਐਵੇਂ ਅਸੀਂ ਬੋਰਡ ਲਾਈ ਜਾਂਦੇ ਹਾਂ ਸਵੱਛ ਭਾਰਤ, ਜੇ ਐਵੇਂ ਸਵੱਛ ਪੰਜਾਬ, ਲੋਕਾਂ ਨੂੰ ਗੁੰਮਰਾਹ ਕਰ ਰਹੇ ਆ ਆਪਾਂ। ਜੇ ਆਪਾਂ ਕੁਛ ਕਰਨਾ ਹੈ ਨਾ, ਮਾਨਯੋਗ ਮੁੱਖ ਮੁੱਖ ਮੰਤਰੀ ਸਾਡੇ ਭਗਵੰਤ ਮਾਨ ਜੀ, ਜੇ ਕੁਛ ਕਰਨਾ ਹੈ, ਮਾਨਯੋਗ ਸਾਡੇ ਡਿਪਟੀ ਕਮਿਸ਼ਨਰ ਸਾਹਿਬ, ਮਾਨਯੋਗ ਸਾਡੇ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ, ਅਸੀਂ ਵਾਕਈ ਕੁਛ ਕਰਨਾ ਚਾਹੁੰਦੇ ਹਾਂ ਤੇ ਫਿਰ ਆਪਾਂ ਪ੍ਰੈ- ਸਿਰਫ ਅਖਬਾਰਾਂ 'ਚ ਫੋਟੋ ਖਿਚਾ ਕੇ ਤੇ ਸਵੱਛ ਭਾਰਤ ਨਹੀਂ ਜੇ ਚੱਲਣਾ, ਇਹ ਸੜਕਾਂ ਤੇ ਆਉਣਾ ਪੈਣਾ ਜੇ। ਪਰ ਮੈਂ ਤੁਹਾਨੂੰ ਦੱਸਦਾ, ਇਸ ਬਿਲਡਿੰਗ ਦੇ ਵਿੱਚ ਆ ਜਿਹੜੇ ਐਡੇ ਐਡੇ ਪੌਦੇ ਉੱਗੇ ਪਏ, ਐਡੇ ਐਡੇ ਘਾਹ ਉੱਗੇ ਪਏ, ਐਡੇ ਐਡੇ ਵੱਡੇ ਵੱਡੇ ਦਰਖਤ ਹੈ, ਇਹਨਾਂ 'ਚ ਪਤਾ ਨਹੀਂ ਕਿੰਨੇ ਜਾਨਵਰ ਹੈ। ਔਰ ਰੋਜ਼ ਇਸ ਇਹ ਜਿਹੜਾ ਇਹ ਇਹ ਬਣਿਆ ਹੋਇਆ ਗਰਾਊਂਡ ਜਿਹਾ ਜੋ ਵੀ ਹੈਗਾ, ਇਹ ਪਾਰਕ ਹੈ, ਸਮਝ ਲਓ ਤੁਸੀਂ ਕਿਸੇ ਦਾ ਪਲਾਟ ਹੈਗਾ, ਪ੍ਰਾਈਵੇਟ ਪਲਾਟ ਹੈ। ਇਹ ਪਲਾਟ ਵਿੱਚ ਇੰਨੇ ਕੁ ਸੱਪ ਨਿਕਲ ਕੇ ਰਾਤ ਨੂੰ ਸੜਕ ਤੇ ਪਾਵਾਂਗੇ ਥੋੜੇ ਦਿਨਾਂ ਤੱਕ, ਖਿੱਚੀਆਂ ਹੋਈਆਂ ਮੈਂ, ਔਰ ਕਿਸੇ ਦਾ ਵੀ ਜਾਨੀ ਮਾਨੀ ਨੁਕਸਾਨ ਹੋ ਸਕਦਾ ਹੈ। ਔਰ ਇਹ ਜਿਹੜਾ ਪਲਾਟ ਹੈ, ਇਹ ਹੈਗਾ ਜੇ ਅੰਮ੍ਰਿਤਸਰ ਦੀ ਕਾਰਪੋਰੇਸ਼ਨ ਛਿਆਲੀ ਗਲੀ ਗੁਜਰਾਂਵਾਲੀ ਦੇ ਵਿੱਚ, ਵਾਰਡ ਨੰਬਰ ਛਿਆਲੀ ਗਲੀ ਗੁਜਰਾਂਵਾਲੀ। ਹਾਲਾਤ ਤੁਹਾਡੇ ਸਾਹਮਣੇ ਤੁਹਾਨੂੰ ਦਿਖਾਤੇ ਆ। ਹੁਣ ਦੇਖਦੇ ਆ ਕਿੰਨੀ ਕੁ ਦੇਰ ਤੱਕ ਇਹ ਜਿਹੜਾ ਨੋਟਿਸ ਲਾ ਕੇ ਗਏ ਸੀ ਉਹਦਾ ਅਸਰ ਹੁੰਦਾ। ਜੈ ਭਾਰਤ, ਜੈ ਪੰਜਾਬ।